ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹੜ੍ਹਾਂ ਦਾ ਜਿਹੜਾ ਹੈ ਦੁਬਾਰਾ ਮੌਸਮ ਜਿਹੜਾ ਪਿੱਛੇ ਖਰਾਬ ਦਿਖ ਰਿਹਾ ਤੇ ਨਹਿਰਾਂ ਵਗੈਰਾ ਫੁੱਲ ਦਿਖ ਰਹੀਆਂ ਨੇ, ਕੀ ਸਰਕਾਰ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਉਹਨਾਂ ਦਾ ਨਜਿੱਠਣ ਦੇ ਲਈ?
ਬਿਲਕੁਲ ਕੋਈ ਤਿਆਰੀ ਨਹੀਂ ਜੀ। ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ, ਐਸਡੀਐਮ ਜੀਰਾ ਜਿਵੇਂ ਆਪਣੇ ਬੰਨ੍ਹਾਂ ਤੇ ਗੇੜਾ ਮਾੜਾ ਮਾਰ ਗਿਆ ਇੱਧਰੋਂ ਫਿਰੋਜ਼ਪੁਰ ਵਾਲਾ ਸੀ, ਉਹ ਸਿਰਫ ਇੱਕ ਲੋਕ ਵਿਖਾਵਾ ਹੀ ਆ, ਹੋਰ ਕੱਖ ਨਹੀਂ ਗਾ। ਸਾਡੇ ਪਿੰਡ ਦੀਨੇਕੇ ਦੇ ਗੱਟੇ ਬਾਦਸ਼ਾਹ ਤੋਂ ਜਿਹੜਾ ਮੇਨ ਧੁੱਸੀ ਬੰਨ੍ਹ ਆ, ਉਹ ਤੋਂ ਸਿਰਫ 8 ਫੁੱਟ 9 ਫੁੱਟ ਦੀ ਦੂਰੀ ਤੇ ਸਤਲੁਜ ਬਿਆਸ ਦਰਿਆ ਦਾ ਜਿਹੜਾ ਵਹਿਣ ਹੈ ਉਹ ਚੱਲ ਰਿਹਾ ਹੈ। ਤੇ ਸਾਡੇ ਪਿਛਲੇ ਸਮੇਂ ਦੇ ਵਿੱਚ ਵੀ ਕਰੀਬ 20 ਪਿੰਡਾਂ ਦੇ ਲੋਕਾਂ ਨੇ ਆਪ ਮਿੱਟੀ ਪਾ ਕੇ ਉਹ ਜਿਹੜਾ ਦਰਿਆ ਦਾ ਵਹਿਣ ਨੂੰ ਰੋਕਿਆ, ਧੁੱਸੀ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ। ਹੁਣ ਵੀ ਅਸੀਂ ਦਰਖਾਸਤਾਂ, ਐਪਲੀਕੇਸ਼ਨਾਂ ਦੇ ਦੇ ਕੇ ਹਾਰ ਹੋ ਗਏ ਹਾਂ। ਅਜੇ ਤੀਕਰ ਸਾਡੀ ਮੰਗ ਆ ਵੀ ਉੱਥੇ ਇੱਕ ਦੋ ਨੋਚਾਂ ਲੱਗਣ, ਜਿਹੜੀਆਂ ਲੰਮੇ ਸਮੇਂ ਤੋਂ ਪੁਰਾਣੀਆਂ ਨੋਚਾਂ, ਉਹਨਾਂ ਦੀ ਮੁਰੰਮਤ ਕੀਤੀ ਜਾਵੇ ਤਾਂ ਕਿ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਕਰੀਬ 250-300 ਪਿੰਡ ਜਿਹੜਾ ਬਚਾਇਆ ਜਾ ਸਕੇ।
ਜਿਹੜਾ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਉਹਨਾਂ ਵੱਲੋਂ ਉੱਥੇ ਚੱਕਰ ਵੀ ਲਗਾਏ ਜਾ ਰਹੇ ਨੇ, ਦੇਖ ਰੇਖ ਪੂਰੀ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ।
ਬਿਲਕੁਲ ਕੁਛ ਨਹੀਂ ਗਾ ਜੀ।
ਫੂਕਾਂ ਨੇ।
ਬਿਲਕੁਲ ਫੋਕੇ ਫੋਕੇ ਵਾਅਦੇ ਨੇ, ਫੋਕਾ ਸਭ ਕੁਝ, ਕੁਛ ਨਹੀਂ ਅਜੇ ਤੱਕ ਹੋ ਰਿਹਾ। ਅਜੇ ਤੀਕਰ ਕੋਈ 1% ਕੰਮ ਨਹੀਂ ਹੋਇਆ। ਤੁਹਾਨੂੰ ਦੱਸਿਆ ਵੀ ਕਿਸਾਨਾਂ ਮਜ਼ਦੂਰਾਂ ਦਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੜ੍ਹਾਂ ਕਾਰਨ ਨੁਕਸਾਨ ਹੋਇਆ, 6800 ਰੁਪਈਆ ਕੇਂਦਰ ਸਰਕਾਰ ਵੱਲੋਂ ਆਇਆ, ਉਹ ਵੀ ਕਿਸਾਨ ਸਾਡੇ ਅਜੇ ਕਈ ਖੱਜਲ ਖੁਆਰ ਹੋ ਰਹੇ ਨੇ। ਜੀਰੇ ਤਹਿਸੀਲ ਦੇ ਤਕਰੀਬਨ ਚਾਰ ਪੰਜ ਪਿੰਡਾਂ ਦਾ ਖਰਾਬਾ ਅਜੇ 6800 ਪਹਿਲਾਂ ਨਹੀਂ ਮਿਲਿਆ। ਅਸੀਂ ਨਵੀਆਂ ਅਗਲੇ ਦੂਜੀ ਕਿਸ਼ਤ ਦੀ ਮੰਗ ਕਰ ਰਹੇ ਹਾਂ। ਸਰਕਾਰ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ, ਇਹ ਖੋਖਲੇ ਵਾਅਦੇ ਨੇ ਲੋਕਾਂ ਦੇ।
ਅੱਜ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕੀ ਮੁੱਖ ਮੰਗਾਂ ਨੇ?
ਮੁੱਖ ਮੰਗਾਂ ਸਾਡੀਆਂ ਇਹ ਨੇ ਕਿ ਇੱਕ ਤਾਂ ਜਿਹੜਾ ਸਤਲੁਜ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਵਧ ਗਿਆ ਹੈ, ਹੜ੍ਹ ਜਿਹੜੇ ਆ ਰਹੇ ਨੇ, ਫੇਰ ਸਾਨੂੰ ਪਿਛਲੇ ਹੜ੍ਹਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਘਰ ਢੱਠੇ ਨੇ ਸਾਡੇ, ਮਾਲ ਡੰਗਰ ਰੁੜ੍ਹਿਆ, ਜਾਨੀ ਮਾਲੀ ਨੁਕਸਾਨ ਹੋਇਆ, ਉਹਦੀ ਭਰਪਾਈ ਕੀਤੀ ਜਾਵੇ। ਸਰਕਾਰ ਨੇ ਕਿਹਾ ਸੀ ਦੋ ਕਿਸ਼ਤਾਂ 'ਚ ਪੈਸੇ ਦਿਆਂਗੇ, ਦੂਜੀ ਕਿਸ਼ਤ ਸਾਡੇ ਨਾਲ 20,000 ਦਾ ਵਾਅਦਾ ਕੀਤਾ ਸੀ, ਉਹ ਦਿੱਤਾ ਜਾਵੇ। ਇਸ ਤੋਂ ਅੱਗੇ ਜਿਹੜੀ ਬੰਨਾਂ ਦੀ ਮੁਰੰਮਤ, ਨੋਚਾਂ ਦੀ ਮੁਰੰਮਤ ਕੀਤੀ ਜਾਵੇ, ਨੋਚਾਂ ਪੱਥਰ ਵਾਲੀਆਂ ਲੱਗਣ, ਸਾਡਾ ਏਰੀਆ ਬਚੇ। ਇਹਦੇ ਨਾਲ ਸਾਡਾ ਵਿਰੋਧ ਹੈ ਵੀ ਚਿੱਪ ਵਾਲੇ ਮੀਟਰ ਜਿਹੜੇ ਅਸੀਂ ਬਿਲਕੁਲ ਨਹੀਂ ਲੱਗਣ ਦੇਣੇ। ਬਹੁਤ ਵੱਡਾ ਨੁਕਸਾਨ ਹੈ ਪਿੰਡਾਂ ਸ਼ਹਿਰਾਂ ਦੇ ਵਿੱਚ, ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰਨਾ। ਦੂਜੀਆਂ ਸਾਡੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨਾਲ ਸਾਡੇ ਮਸਲੇ ਜਿਹੜੇ ਉਹ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ।
ਸਰਕਾਰਾਂ ਵੱਲੋਂ ਜੇ ਹਜੇ ਵੀ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਕੀ ਅਗਲਾ ਵੀ ਐਕਸ਼ਨ ਉਲੀਕਿਆ ਜਾਏਗਾ?
ਬਿਲਕੁਲ ਉਲੀਕਿਆ ਜਾਏਗਾ ਜੀ। ਅੱਜ ਇੱਕ ਰੋਜ਼ਾ ਸਾਡਾ ਧਰਨਾ ਹੈ। ਜੇਕਰ ਸਰਕਾਰ ਤੇ ਪ੍ਰਸ਼ਾਸਨ ਸਾਡੀ ਨਹੀਂ ਸੁਣਵਾਈ ਕਰਦਾ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਰ ਕਮੇਟੀ ਫਿਰੋਜ਼ਪੁਰ ਜ਼ਿਲ੍ਹੇ ਦੀ ਮੀਟਿੰਗ ਲਾ ਕੇ ਭਰਾਤਰੀ ਜਥੇਬੰਦੀਆਂ ਦਾ ਵੀ ਸਹਿਯੋਗ ਹੈ, ਆਉਣ ਵਾਲੇ ਦਿਨਾਂ ਵਿੱਚ ਤਿੱਖਾ ਤੇ ਲੰਮਾ ਸੰਘਰਸ਼ ਕੋਈ ਉਲੀਕਾਂਗੇ, ਜਿਹਦੇ ਨਾਲ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਏ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਰਿਸ਼ਪਾਲ ਸਿੰਘ ਗੱਟਾ ਬਾਦਸ਼ਾਹ, ਜ਼ੋਨ ਮੱਲਾਂ ਵਾਲੇ ਤੋਂ ਪ੍ਰਧਾਨ।
ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਲਾਇਆ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ, ਕਿਹੜੀਆਂ ਮੰਗਾਂ ਨੂੰ ਲੈ ਕੇ ਲਾਇਆ ਤੇ ਕਿਵੇਂ, ਕਦੋਂ ਤੱਕ ਚੱਲੇਗਾ ਧਰਨਾ?
ਅੱਜ ਦਾ ਜਿਹੜਾ 9 ਜੁਲਾਈ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧਰਨਾ ਉਲੀਕਿਆ ਗਿਆ ਸੀ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਅੱਗੇ। ਤੁਸੀਂ ਦੇਖ ਰਹੇ ਜੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਇਕੱਤਰ ਹੋਏ। ਅੱਜ ਦਾ ਜਿਹੜਾ ਧਰਨਾ ਵਾ, ਉਹ ਜੋ ਕਿ ਭਗਵੰਤ ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਜਦੋਂ ਸਾਡੇ ਪਿਛਲੇ ਸਾਲ ਹੜ੍ਹ ਆਏ ਸੀ ਕਿ ਅਸੀਂ ਹਰ ਇੱਕ ਚੀਜ਼ ਦਾ ਜਿਹੜਾ ਉਹ ਖਰਾਬਾ ਦੇਵਾਂਗੇ, ਕਿਉਂਕਿ ਮੁੱਖ ਮੰਤਰੀ ਜੀ ਗਰਾਊਂਡ ਲੈਵਲ ਤੇ ਪਹੁੰਚੇ ਵੀ ਸੀ। ਸਾਡੇ ਇਲਾਕੇ ਨੂੰ, ਸਮੂਹ ਨੂੰ ਉਮੀਦ ਵੀ ਬੜੀ ਸੀ ਹੜ੍ਹ ਪੀੜਤਾਂ ਨੂੰ ਵੀ ਇਹ ਦੂਜੀਆਂ ਸਰਕਾਰਾਂ ਨਾਲੋਂ ਸਾਡੀ ਵੱਧ ਬਾਂਹ ਫੜਨਗੇ, ਪਰ ਹੋਇਆ ਕੀ ਕਿ 6800 ਰੁਪਈਆ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਤੇ 15,000 ਪਿਛਲੀਆਂ ਸਰਕਾਰਾਂ ਦਿੰਦੀਆਂ ਸੀ, ਪਿਛਲਾ ਗੇਅਰ ਲਾ ਲਿਆ ਭਗਵੰਤ ਮਾਨ ਸਰਕਾਰ ਨੇ। ਸੋ ਭਗਵੰਤ ਮਾਨ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਇਕੱਤਰ ਹੋਏ ਹਾਂ। 6800 ਰੁਪਈਆ ਦੇ ਕੇ ਨਹੀਂ ਸਰਨਾ ਹੈਗਾ। ਬਾਕੀ ਸਾਡਾ ਤੁਸੀਂ 20,000 ਰੁਪਈਏ ਦੀ ਹੋਰ ਕਮਿਟਮੈਂਟ ਕੀਤੀ ਸੀ ਜਦੋਂ ਅਸੀਂ ਚੰਡੀਗੜ੍ਹ ਨੂੰ ਹੜ੍ਹਾਂ ਦੇ ਮਸਲੇ ਦੇ ਵਿੱਚ ਜਾ ਰਹੇ ਸੀ ਤੇ ਤੁਸੀਂ ਉਸ ਤੋਂ ਬਾਅਦ ਮੀਟਿੰਗ ਦਿੱਤੀ ਸੀ ਕਿਸਾਨ ਮਜ਼ਦੂਰ ਮੋਰਚਾ ਨੂੰ, ਜਿਹਦੇ ਵਿੱਚ ਸਾਡੇ ਸਰਵਣ ਸਿੰਘ ਜੀ ਪੰਧੇਰ ਜਥੇਬੰਦੀ ਵੱਲੋਂ ਸ਼ਾਮਲ ਸੀ। ਉਹਨਾਂ ਨੂੰ ਤੁਸੀਂ ਵਿਸ਼ਵਾਸ ਦਵਾਇਆ ਸੀ ਕਿ 6800 ਰੁਪਈਆ ਇੱਕ ਵਾਰੀ ਦੇ ਰਹੇ ਆ, 20,000 ਹੋਰ ਦਵਾਂਗੇ, ਪਰ ਉਹ ਅਜੇ ਕਿਤੇ ਨਜ਼ਰ ਨਹੀਂ ਆ ਰਿਹਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਇਲੈਕਸ਼ਨਾਂ ਦੇ ਵਿੱਚੋਂ ਫੁਰਸਤ ਮਿਲ ਗਈ ਹੋਵੇ ਤੇ ਜਿਹੜਾ ਸਾਡਾ ਰਹਿੰਦਾ ਖਰਾਬਾ ਜਿਹੜਾ ਉਹ ਫਸਲਾਂ ਦਾ ਮੁਆਵਜ਼ਾ ਉਹ ਵੀ ਦਿੱਤਾ ਜਾਵੇ, ਜਿਹੜੇ ਮਕਾਨ ਢਹਿ ਗਏ ਉਹ ਵੀ, ਜਾਂ ਹੋਰ ਜਿਹੜਾ ਜਾਨੀ ਮਾਲੀ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦਿੱਤਾ ਜਾਵੇ। ਨਾਲ ਸਾਡੀ ਪੁਰਾਣੀ ਮੰਗ ਆ ਜਿਹੜੀ ਕਿ 2007 ਦੇ ਵਿੱਚ ਜ਼ਮੀਨਾਂ ਆਬਾਦਕਾਰਾਂ ਦੀਆਂ ਪੱਕੀਆਂ ਕੀਤੀਆਂ ਸੀ, ਉਹ ਤੋੜ ਦਿੱਤੀਆਂ ਗਈਆਂ ਵਾ, ਉਹ ਬਹਾਲ ਕੀਤੇ ਜਾਣ ਇੰਤਕਾਲ। ਜਿਹੜੇ ਕਿਸਾਨਾਂ ਦੀਆਂ ਅਜੇ ਵੀ ਕੱਚੀਆਂ ਜ਼ਮੀਨਾਂ ਉਹ ਪੱਕੀਆਂ ਕੀਤੀਆਂ ਜਾਣ ਤੇ ਖਰਾਬਾ ਦੇਣ ਮਾਰੇ ਜੋ ਪਿਛਲੀ ਸਰਕਾਰ ਨੇ ਜੋ ਗਰਦੌਰੀਆਂ ਆਬਾਦਕਾਰ ਕਿਸਾਨਾਂ ਦੀਆਂ ਤੋੜੀਆਂ ਵਾ, ਉਹ ਵੀ ਬਹਾਲ ਕੀਤੀਆਂ ਜਾਣ ਤੇ ਨਾਲ ਜੋ ਚਿੱਪ ਵਾਲੇ ਮੀਟਰ ਬਿਜਲੀ ਵਿਭਾਗ ਵੱਲੋਂ ਲਾਏ ਜਾ ਰਹੇ ਆ, ਉਹਨਾਂ ਦਾ ਅਸੀਂ ਵਿਰੋਧ ਕਰਨ ਵਾਸਤੇ ਇਕੱਤਰ ਹੋਏ ਹਾਂ। ਤੇ ਨਾਲ ਜਿਹੜੇ ਸਿਵਲ ਪ੍ਰਸ਼ਾਸਨ ਨਾਲ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਸਾਡੇ ਮਸਲੇ ਲਮਕਦੇ ਆ ਰਹੇ ਆ ਤੇ ਨਾਲ ਜਿਹੜੇ ਪੁਲਿਸ ਪ੍ਰਸ਼ਾਸਨ ਨਾਲ ਮਸਲੇ ਲਟਕਦੇ ਆ ਰਹੇ ਆ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਵਾ। ਤੇ ਜੋ ਹੜ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਸਾਡੇ ਨੋਚਾਂ ਲੱਗਣੀਆਂ ਵਾ ਦਰਿਆਵਾਂ ਤੇ ਜਾਂ ਬੰਨ੍ਹਾਂ ਦੀ ਮੁਰੰਮਤ ਹੋਣੀ ਆ, ਉਹਦੇ ਵਾਸਤੇ ਜਿਹੜਾ ਅਸੀਂ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਤੇ ਪੰਜਾਬ ਸਰਕਾਰ ਦੇ ਜਿਹੜਾ ਉਹ ਧਿਆਨ ਦੇ ਵਿੱਚ ਲਿਆਉਣ ਵਾਸਤੇ ਅੱਜ ਦਾ ਮੋਰਚਾ ਜਿਹੜਾ ਉਹ ਉਲੀਕਿਆ ਵਾ।
ਪ੍ਰਸ਼ਾਸਨ ਵੱਲੋਂ ਤਾਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਕਿ ਉਹਨਾਂ ਵੱਲੋਂ ਸਾਰੀਆਂ ਮੁਕੰਮਲ ਅਗਲੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਕੀ ਲੱਗਦਾ ਹੈ ਤਿਆਰੀਆਂ ਮੁਕੰਮਲ ਹੋ ਗਈਆਂ ਨੇ?
ਦੇਖੋ ਜੀ, ਸਾਨੂੰ ਪਿਛਲਾ ਕੱਖ ਨਹੀਂ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਕੀ ਕੀ ਤਿਆਰੀਆਂ ਦਾ ਇਹਨਾਂ ਦਾ ਅਸੀਂ ਮੰਨ ਸਕਦੇ ਹਾਂ। ਪਿਛਲੇ ਖਰਾਬੇ ਸਾਨੂੰ ਅਜੇ ਤੱਕ ਨਹੀਂ ਮਿਲੇ। ਅਸੀਂ ਨੋਚਾਂ ਵਾਸਤੇ ਅਪਲਾਈ ਕੀਤਾ ਸੀ, ਉਹਦੇ ਵਾਸਤੇ ਕੱਖ ਨਹੀਂ ਜਿਹੜਾ ਉਹ ਕੀਤਾ ਗਿਆ। ਨਾਲ ਜਿਹੜਾ ਇੱਥੇ ਪਿਛਲੇ ਸਮੇਂ ਤੋਂ ਸਾਡਾ ਮਸਲਾ ਚੱਲ ਰਿਹਾ, ਸੋਢੇਵਾਲਾ ਤੋਂ ਹਰੀਹਰ ਝੋਕ ਨੂੰ ਬਾਈਪਾਸ ਫਿਰੋਜ਼ਪੁਰ ਤੋਂ ਕੱਢਿਆ ਜਾ ਰਿਹਾ, ਕੌਡੀਆਂ ਦੇ ਭਾਅ ਜਿਹੜੇ ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਉਹ ਹਾਈਵੇ ਜਿਹੜਾ ਹੜੱਪਣਾ ਚਾਹੁੰਦਾ ਵਾ, PWD ਦੇ ਅਧਿਕਾਰੀ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ, ਉਹ ਵੀ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ ਵਾ। ਪਹਿਲੀ ਗੱਲ ਤਾਂ ਕਿਸਾਨ ਜ਼ਮੀਨ ਦੇਣਾ ਨਹੀਂ ਚਾਹੁੰਦੇ। ਜੇਕਰ ਤੁਸੀਂ ਲੈਣੀ ਆ, ਜ਼ਮੀਨ ਉਹਨਾਂ ਦੀ, ਤੇ ਜੋ ਮਾਰਕੀਟ ਰੇਟ ਆ ਉਹ ਤੋਂ ਚਾਰ ਗੁਣਾ ਮੁਆਵਜ਼ਾ ਦਿੱਤਾ ਜਾਵੇ, ਨਾਲ ਉਜਾੜਾ ਭੱਤਾ ਦਿੱਤਾ ਜਾਵੇ। ਤੇ ਜਿਹੜੀਆਂ ਹੋਰ ਹਾਈਵੇ ਦੇ ਵਿੱਚ ਦਿੱਕਤਾਂ ਹੈਗੀਆਂ, ਮੋੜ ਘੋੜ ਜਿਹੜੇ ਪਾਏ ਗਏ ਆ, ਨਜਾਇਜ਼ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਉਹਦੀ ਦਰੁਸਤੀ ਕੀਤੀ ਜਾਵੇ ਤੇ ਇਹਨਾਂ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਇਹ ਕਦੋਂ ਤੱਕ ਧਰਨਾ ਇਸ ਤਰ੍ਹਾਂ ਰਹੇਗਾ?
ਇਹ ਅੱਜ ਦਾ ਇੱਕ ਰੋਜ਼ਾ ਧਰਨਾ, ਸੰਕੇਤਕ ਧਰਨਾ ਅਸੀਂ ਲਾ ਰਹੇ ਹਾਂ। ਜੇਕਰ ਸਾਡੇ ਮੰਗਾਂ ਮਸਲਿਆਂ ਦਾ ਹੱਲ ਪੰਜਾਬ ਸਰਕਾਰ ਤੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨਹੀਂ ਕਰਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਿਲ੍ਹਾ ਕੋਰ ਕਮੇਟੀ ਮੀਟਿੰਗ ਕਰਕੇ ਅਗਲਾ ਜਿਹੜਾ ਇਹਦੋਂ ਵੀ ਤਿੱਖਾ ਐਕਸ਼ਨ ਆਉਣ ਵਾਲੇ ਸਮੇਂ 'ਚ ਲੋੜ ਪਈ ਤੇ ਉਹ ਲਾਣਾਂਗੇ।